ਜੀ ਹਾਂ, ਮੈਂ ਜਗਜੀਤ ਚਾਨਾ ਤੇ ਸਵੇਰ ਦੇ ਸੈਸ਼ਨ ਦੀ ਸਭ ਤੋਂ ਵੱਡੀ ਖਬਰ, ਬ੍ਰੇਕਿੰਗ ਨਿਊਜ਼ ਤੁਹਾਨੂੰ ਦੱਸਦੇ ਹਾਂ। ਪ੍ਰਸਿੱਧ ਕਲਾਕਾਰ ਕਪੂਰ ਪਰਿਵਾਰ ਦੇ ਜਵਾਈ ਅਤੇ ਪਟੌਦੀ ਖਾਨਦਾਨ ਦੇ ਨਵਾਬ ਸੈਫ ਅਲੀ ਖਾਨ ਤੇ ਅੱਜ ਦੇਰ ਰਾਤ ਨੂੰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਹੋਇਆ ਹੈ ਤੇ ਇਸ ਨੂੰ ਲੈ ਕੇ ਇੱਕ ਵਾਰ ਫੇਰ ਬੰਬਈ ਪੁਲਿਸ ਜੋ ਹੈ ਉਹ ਕਟਹਿਰੇ ਦੇ ਵਿੱਚ ਖੜੀ ਹੋ ਗਈ ਹੈ। ਹਮੇਸ਼ਾ ਹੀ ਮੁੰਬਈ ਪੁਲਿਸ ਜੋ ਹੈ ਉਹ ਬਾਲੀਵੁੱਡ ਸਟਾਰਾਂ ਦੀਆਂ ਅੰਡਰਵਰਲਡ ਤੋਂ ਧਮਕੀਆਂ ਦਾ ਮਸਲਾ ਹੋਵੇ ਜਾਂ ਫਿਰ ਸਲਮਾਨ ਖਾਨ ਦੀ ਸੁਰੱਖਿਆ ਨੂੰ ਲੈ ਕੇ ਗੱਲਬਾਤ ਹੋਵੇ, ਪਰ ਇੱਕ ਵਾਰ ਫਿਰ ਜੋ ਖਾਸ ਤੌਰ ਤੇ ਪ੍ਰਸ਼ਨ ਚਿੰਨ੍ਹ ਉੱਠੇ ਨੇ ਕਿ ਕਿਵੇਂ ਇੱਕ ਅਜਿਹੇ ਘਰ ਦੇ ਵਿੱਚ ਜਿਹੜਾ ਕਿ ਇੱਕ ਸੈਲੀਬ੍ਰਿਟੀ ਦਾ ਘਰ ਹੈ ਤੇ ਜਿਸ ਵਿੱਚ ਸੁਰੱਖਿਆ ਵੀ ਹੋਏਗੀ, ਉਸ ਸੁਰੱਖਿਆ ਨੂੰ ਦਰਕਿਨਾਰ ਕਰਕੇ ਇੱਕ ਵਿਅਕਤੀ ਅੰਦਰ ਪਹੁੰਚਦਾ ਹੈ। ਪਹਿਲਾਂ ਮੇਡ ਦੇ ਨਾਲ ਉਹਦੀ ਤਕਰਾਰ ਹੁੰਦੀ ਹੈ ਤੇ ਉਸ ਤੋਂ ਬਾਅਦ ਸੈਫ ਅਲੀ ਖਾਨ ਵਿੱਚ ਆਉਂਦੇ ਨੇ, ਜਿਸ ਨੂੰ ਲੈ ਕੇ ਉਹ ਸੈਫ ਅਲੀ ਖਾਨ ਤੇ ਚਾਕੂਆਂ ਦੇ ਨਾਲ ਵਾਰ ਕਰਦਾ ਹੈ। ਹਾਲਾਂਕਿ ਪੁਲਿਸ ਦੀ ਮੁੱਢਲੀ ਛਾਣਬੀਣ ਜੋ ਹੈ ਉਹ ਨਿਸ਼ਾਨਦੇਹੀ ਕਰਦੀ ਹੈ ਕਿ ਇਹ ਕੋਈ ਚੋਰ ਹੈ, ਪਰ ਜਿਵੇਂ ਜਿਵੇਂ ਪਰਤਾਂ ਖੁੱਲਣਗੀਆਂ ਇਸ ਕਾਂਡ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਸਕਦੀਆਂ ਨੇ। ਪਰ ਹਾਲ ਦੀ ਘੜੀ ਤੁਹਾਨੂੰ ਇਹ ਦੱਸਦੇ ਹਾਂ ਕਿ ਸੈਫ ਅਲੀ ਖਾਨ ਤੇ ਤੇਜ਼ਧਾਰ ਜੋ ਚਾਕੂ ਹੈ ਉਸ ਦੇ ਨਾਲ ਹਮਲਾ ਹੁੰਦਾ ਹੈ। ਪਹਿਲੇ ਇਹ ਕਿਹਾ ਗਿਆ ਸੀ ਕਿ ਤਿੰਨ ਚਾਰ ਵਾਰ ਵਾਰ ਕੀਤੇ ਨੇ, ਪਰ ਹੁਣ ਜੋ ਚੀਜ਼ ਸਾਹਮਣੇ ਆ ਰਹੀ ਹੈ ਛੇ ਵਾਰ ਚਾਕੂ ਦੇ ਨਾਲ ਹੁੰਦੇ ਨੇ, ਉਹਨਾਂ ਵਿੱਚੋਂ ਇੱਕ ਗਰਦਨ ਤੇ ਤੇ ਇੱਕ ਰੀੜ੍ਹ ਦੀ ਪਿੱਛੇ ਜੋ ਹੈ ਉਹਦੇ ਤੇ ਸਪਾਈਨ ਤੇ ਇੱਕ ਵੱਡਾ ਜ਼ਖਮ ਹੁੰਦਾ ਹੈ ਤੇ ਹਾਲਤ ਗੰਭੀਰ ਦੇਖਦੇ ਹੋਏ ਬੰਬੇ ਦੇ ਮੁੰਬਈ ਦੇ ਲੀਲਾਵਤੀ ਹਸਪਤਾਲ ਦੇ ਵਿੱਚ ਸੈਫ ਅਲੀ ਖਾਨ ਨੂੰ ਦਾਖਲ ਕਰਾਇਆ ਜਾਂਦਾ ਹੈ, ਜਿਸ ਵਿੱਚ ਪਲਾਸਟਿਕ ਅਤੇ ਨਿਊਰੋ ਸਰਜਨ ਇਸ ਵੇਲੇ ਸੈਫ ਅਲੀ ਖਾਨ ਦਾ ਆਪਰੇਸ਼ਨ ਕਰ ਰਹੇ ਨੇ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਸੈਫ ਅਲੀ ਖਾਨ ਦੀ ਹਾਲਤ ਸਥਿਰ ਹੈ, ਪਰ ਫਿਰ ਵੀ ਦੋ ਜੋ ਵਾਰ ਨੇ ਉਹ ਕਾਫੀ ਗਹਿਰੇ ਨੇ। ਇਸ ਨੂੰ ਲੈ ਕੇ ਵੱਡੀ ਚਿੰਤਾ ਹੈ ਤੇ ਖਬਰ ਲਿਖਣ ਤੱਕ ਜਿੱਥੇ ਕਪੂਰ ਤੇ ਪਟੌਦੀ ਫੈਮਿਲੀ ਜਿਹੜੀ ਆ ਉਹ ਉਹਨਾਂ ਦੇ ਘਰ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਗਏ ਨੇ, ਉੱਥੇ ਨਾਲ ਹੀ ਲੀਲਾਵਤੀ ਹਸਪਤਾਲ ਤੋਂ ਹੱਲੇ ਤੱਕ ਖਬਰ ਲਿਖ ਪੜ੍ਹੇ ਜਾਣ ਤੱਕ ਕੋਈ ਵੀ ਤਾਜ਼ਾ ਬੁਲੇਟਿਨ ਨਹੀਂ ਸੀ ਆਇਆ ਤੇ ਜਦੋਂ ਵੀ ਇਹ ਬੁਲੇਟਿਨ ਆਉਂਦਾ ਹੈ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਵਾਰਦਾਤ ਰਾਤ ਦੋ ਵਜੇ ਦੀ ਹੈ ਤੇ ਉਸ ਤੋਂ ਬਾਅਦ ਫਿਰ ਤੁਰੰਤ ਹੀ ਸਥਿਤੀ ਨੂੰ ਦੇਖਦਿਆਂ ਹੋਇਆਂ ਬੰਬੇ ਦੇ ਬੰਬਈ ਦੇ ਬਹੁਤ ਹੀ ਪ੍ਰਸਿੱਧ ਹਸਪਤਾਲ ਲੀਲਾਵਤੀ ਹਸਪਤਾਲ ਵਿੱਚ ਸੈਫ ਅਲੀ ਖਾਨ ਨੂੰ ਭਰਤੀ ਕਰਾਇਆ ਜਾਂਦਾ ਹੈ, ਜਿੱਥੇ ਕਿ ਇਸ ਵੇਲੇ ਉਹ ਇਲਾਜ ਦੇ ਵਿੱਚ ਨੇ। ਦੂਸਰੇ ਪਾਸੇ ਮੁੰਬਈ ਪੁਲਿਸ ਕਾਫੀ ਥਿਊਰੀਆਂ ਤੋਂ ਕੰਮ ਵੀ ਕਰ ਰਹੀ ਹੈ। ਸੀਸੀਟੀ ਕੈਮਰੇ ਜਿਹੜੇ ਉਸ ਇਲਾਕੇ ਦੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਖਾਸ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਕੋਈ ਨਾ ਕੋਈ ਸੁਰਾਗ ਜ਼ਰੂਰ ਮਿਲ ਜੇ। ਪਰ ਵੱਡੀ ਖਾਸ ਗੱਲ ਇਹ ਹੈ ਕਿ ਮੇਡ ਦੇ ਨਾਲ ਚੋਰ ਦੀ ਤਕਰਾਰ ਵੀ ਹੁੰਦੀ ਹੈ, ਜਿਵੇਂ ਕਿ ਪੁਲਿਸ ਨੇ ਕਿਹਾ ਹੈ ਕਿ ਚੋਰ ਚੋਰੀ ਦੇ ਮਕਸਦ ਦੇ ਨਾਲ ਇਸ ਘਰ ਦੇ ਅੰਦਰ ਵਿੱਚ ਦਾਖਲ ਹੋਇਆ ਹੈ, ਪਰ ਪਹਿਲਾਂ ਮੇਡ ਦੇ ਨਾਲ ਉਸ ਦੀ ਝੜਪ ਹੁੰਦੀ ਹੈ ਤੇ ਫਿਰ ਜਦੋਂ ਸੈਫ ਅਲੀ ਖਾਨ ਵਿਚਕਾਰ ਆਉਂਦਾ ਹੈ ਤੇ ਉਸ ਤੇ ਤੇਜ਼ਧਾਰ ਚਾਕੂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਹੁਣ ਦੇਖਣਾ ਇਹ ਹੈ ਕਿ ਮੁੰਬਈ ਪੁਲਿਸ, ਜਿਹੜੀ ਪਹਿਲਾਂ ਹੀ ਸੈਲੀਬ੍ਰਿਟੀਜ਼ ਦੀ ਸੁਰੱਖਿਆ ਨੂੰ ਲੈ ਕੇ ਹਮੇਸ਼ਾ ਘਿਰੀ ਰਹਿੰਦੀ ਹੈ ਤੇ ਬਹੁਤ ਸਾਰੇ ਵਿਵਾਦ ਵੀ ਇਸ ਦੇ ਨਾਲ ਜੁੜਦੇ ਰਹੇ ਨੇ। ਇੱਥੇ ਜ਼ਿਕਰਯੋਗ ਹੈ ਕਿ ਹਾਲ ਹੀ ਘੜੀ ਦੇ ਵਿੱਚ ਸਲਮਾਨ ਖਾਨ ਦੇ ਘਰ ਦੇ ਬਾਹਰ ਬੁਲਟ ਪ੍ਰੂਫ ਜੋ ਹੈ ਉਹ ਘਰ ਨੂੰ ਜਿਹੜਾ ਹੈ ਉਹ ਕਰਵਾਇਆ ਗਿਆ ਸੀਗਾ, ਤਾਂ ਕਿ ਸਿੱਧਾ ਕੋਈ ਵੀ ਹਮਲਾ ਜਿਹੜਾ ਆ ਉਹ ਸਲਮਾਨ ਖਾਨ ਤੇ ਨਾ ਹੋਵੇ, ਅਤੇ ਬਹੁਤ ਸਾਰੀਆਂ ਧਮਕੀਆਂ ਜਿਹੜੀਆਂ ਉਹ ਵੀ ਆਉਂਦੀਆਂ ਸਨ। ਜੇਕਰ ਸੈਫ ਅਲੀ ਖਾਨ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦੋ ਦਹਾਕਿਆਂ ਤੋਂ ਭਾਰਤੀ ਸਿਨੇਮੇ ਦਾ ਇੱਕ ਵਿਸ਼ੇਸ਼ ਐਕਟਰ ਸੈਫ ਅਲੀ ਖਾਨ ਨੂੰ ਮੰਨਿਆ ਜਾਂਦਾ ਹੈ, ਜਿਸ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਵਿੱਚ ਕੰਮ ਕੀਤਾ ਹੈ। ਉੱਥੇ ਨਾਲ ਹੀ ਬਾਲੀਵੁੱਡ ਦੀ ਇੰਡਸਟਰੀ ਦਾ ਸਭ ਤੋਂ ਵਜਨਦਾਰ ਅਤੇ ਜਾਨਦਾਰ ਪਰਿਵਾਰ ਕਪੂਰ ਫੈਮਿਲੀ ਦੇ ਉਹ ਜਵਾਈ ਨੇ ਅਤੇ ਕਰੀਨਾ ਕਪੂਰ ਦੇ ਪਤੀ ਨੇ। ਇਸ ਦੇ ਨਾਲ ਹੀ ਪਟੌਦੀ ਖਾਨਦਾਨ, ਜਿਹੜਾ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜੇ ਦੇਖਿਆ ਜਾਵੇ ਤਾਂ ਨਵਾਬਾਂ ਦੀ ਜਿਹੜੇ ਜਾਂ ਰਾਜਿਆਂ ਦਾ ਜੋ ਰਾਜ ਸੀ, ਉਸ ਵਿੱਚ ਪਟੌਦੀ ਖਾਨਦਾਨ ਵੀ ਇੱਕ ਵਿਸ਼ੇਸ਼ ਅਹਿਮੀਅਤ ਰੱਖਦਾ ਹੈ। ਉਸ ਦੇ ਵਾਰਿਸ ਨੇ ਤੇ ਉਹਨਾਂ ਨੂੰ ਨਵਾਬ ਵੀ ਘੋਸ਼ਿਤ ਕੀਤਾ ਜਾ ਚੁੱਕਾ ਹੈ। ਹੁਣ ਦੇਖਣਾ ਇਹ ਹੈ ਕਿ ਇਸ ਕਾਂਡ ਨੂੰ ਲੈ ਕੇ ਪੁਲਿਸ ਕਿਹੜੀਆਂ ਥਿਊਰੀਆਂ ਤੇ ਕੰਮ ਕਰਦੀ ਹੈ, ਕਿਉਂਕਿ ਹਾਈ ਪ੍ਰੋਫਾਈਲ ਮਾਮਲਾ ਹੈ ਤੇ ਪੁਲਿਸ ਜੋ ਹੈ ਉਹ ਵੱਖ-ਵੱਖ ਥਿਊਰੀਆਂ ਤੇ ਵੀ ਕੰਮ ਕਰ ਰਹੀ ਹੈ। ਉੱਥੇ ਨਾਲ ਹੀ ਬਾਲੀਵੁੱਡ ਦੇ ਪ੍ਰਸਿੱਧ ਅਦਾਕਾਰ ਵੀ ਹੁਣ ਹੌਲੀ-ਹੌਲੀ ਸੈਫ ਅਲੀ ਖਾਨ ਦੇ ਘਰ ਪਹੁੰਚਣੇ ਸ਼ੁਰੂ ਹੋ ਗਏ ਨੇ ਅਤੇ ਜਲਦ ਹੀ ਆਸ ਕੀਤੀ ਜਾਂਦੀ ਹੈ ਕਿ ਜੋ ਆਪਰੇਸ਼ਨ ਹੈ ਉਸ ਤੇ ਸਕਸੈਸ ਹੋਣ ਤੋਂ ਬਾਅਦ ਲੀਲਾਵਤੀ ਹਸਪਤਾਲ ਵੱਲੋਂ ਕੋਈ ਮੈਡੀਕਲ ਬੁਲੇਟਿਨ ਜ਼ਰੂਰ ਜਾਰੀ ਕੀਤਾ ਜਾਏਗਾ। ਪਰ ਵੱਡੀ ਖਬਰ ਤੁਹਾਨੂੰ ਦੱਸਦੇ ਹਾਂ ਕਿ ਸੈਫ ਅਲੀ ਖਾਨ ਇਸ ਵੇਲੇ ਲੀਲਾਵਤੀ ਹਸਪਤਾਲ ਵਿੱਚ ਦਾਖਲ ਨੇ, ਜ਼ੇਰੇ ਇਲਾਜ ਨੇ ਅਤੇ ਉਹਨਾਂ ਤੇ ਅੱਜ ਰਾਤ ਜੋ ਹੈ ਲੰਘੀ ਰਾਤ ਦੇ ਵਿੱਚ ਇੱਕ ਵੱਡਾ ਹਮਲਾ ਜੋ ਹੈ ਉਸ ਤੇ ਕੀਤਾ ਹੋਇਆ। ਜਲਦ ਹਾਜ਼ਰ ਹੋਵਾਂਗੇ ਸੈਫ ਅਲੀ ਖਾਨ ਦੇ ਨਾਲ ਇੱਕ ਨਵਾਂ ਬੁਲੇਟਿਨ ਲੈ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।